ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ, ਪਰ ਬੇਅਦਬੀਆਂ ਤੋਂ ਬਾਅਦ ਉਹਨਾਂ ਬੇਅਦਬੀਆਂ ਦੇ ਇਨਸਾਫ ਦੇ ਲਈ ਲਗਾਤਾਰ ਗੁਹਾਰ ਲਗਾਈ ਜਾਂਦੀ ਆ। ਸਿੱਖ ਜਥੇਬੰਦੀਆਂ ਦੇ ਵੱਲੋਂ ਜਿਸ ਕਿਸੇ ਧਰਮ ਦੀ ਬੇਅਦਬੀ ਹੁੰਦੀ ਆ, ਉਸ ਧਰਮ ਦੇ ਨਾਲ ਜੁੜੇ ਲੋਕਾਂ ਦੇ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾਈ ਜਾਂਦੀ ਆ। ਤਾਂ ਹੁਣ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਮਾਮਲਾ ਪਿੰਡ ਨੂਰਪੁਰ ਜੱਟਾਂ ਦਾ, ਜਿੱਥੇ ਕਿ ਬੇਅਦਬੀ ਹੋਈ ਸੀ। ਬੇਅਦਬੀ ਨੂੰ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਨੇ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ।
ਵਿੱਚ ਘਟਨਾਵਾਂ ਵਾਪਰੀਆਂ ਨੇ, ਪਰ ਇਸ ਘਟਨਾਵਾਂ ਨੂੰ ਵੇਖ ਕੇ ਅਜੇ ਤੱਕ ਕੋਈ ਵੀ ਨਾ ਕਿਸੇ ਸੰਪਰਦਾਵਾਂ ਨੇ, ਨਾ ਜਥੇਬੰਦੀਆਂ ਨੇ ਤੇ ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਜੇ ਤੱਕ ਠੋਸ ਜਿਹੜਾ ਫੈਸਲਾ ਨਹੀਂ ਲਿਆ ਕਿ ਇਹ ਜਿਹੜੀਆਂ ਬੇਅਦਬੀਆਂ ਗੁਰੂ ਘਰਾਂ ਵਿੱਚ ਹੋ ਰਹੀਆਂ ਨੇ ਇਹ ਨਾ ਹੋਣ। ਪਰ ਦੂਸਰੀ ਇਹ ਆ ਕਿ ਜਦੋਂ ਅਸੀਂ ਸੈਲਾ ਚੌਂਕੀ ਵਿੱਚ ਪਹੁੰਚੇ ਆ, ਪਿੰਡ ਦੇ ਨੂਰਪੁਰ ਜੱਟਾਂ ਹੈ, ਦੋ ਗੁਰੂ ਘਰ ਨੇ, ਇੱਕ ਰਵਿਦਾਸੀਆਂ ਦਾ ਤੇ ਇੱਕ ਜ਼ਿਮੀਂਦਾਰ ਭਰਾਵਾਂ ਨੇ ਜਿਹੜਾ ਬਣਾਇਆ ਹੈ, ਉੱਥੇ ਕੋਈ ਪਹਿਰੇਦਾਰੀ ਨਹੀਂ। ਅਸੀਂ ਇਕੱਲਾ ਗ੍ਰੰਥੀ ਸਿੰਘ ਤੇ ਗੱਲ ਨਾ ਸੁੱਟੀਏ, ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰੀ ਹੋਣੀ ਬਹੁਤ ਜ਼ਰੂਰੀ ਹੈ। ਕੈਮਰੇ ਅਲੱਗ ਹੈ, ਪਰ ਅੱਜ ਤੱਕ ਕੋਈ ਵੀ ਸ੍ਰੀ ਅਕਾਲ ਤਖਤ ਤੋਂ ਇਦਾਂ ਦਾ ਸੰਦੇਸ਼ ਨਹੀਂ ਆਇਆ ਕਿ ਹਰ ਗੁਰੂ ਘਰ ਵਿੱਚ ਪਹਿਰੇਦਾਰੀ ਕੀਤੀ ਜਾਵੇ। ਪਰ ਜਦੋਂ ਇੱਥੇ ਅਸੀਂ ਸੈਲਾ ਚੌਂਕੀ 'ਚ ਪਹੁੰਚੇ ਹਾਂ, ਉੱਥੇ ਜਿਹੜੀ ਕੱਲ ਹਲਵਾਈ ਵੀ ਲੱਗੇ ਸਨ, ਰੋਟੀਆਂ ਪਕਾਉਣ ਵਾਲੇ ਵੀ ਲੱਗੇ ਸਨ, ਇੱਕ ਕਿਸੇ ਦੀ ਮਰਗ ਹੋਣ ਕਰਕੇ ਨੌਜਵਾਨ ਦੀ ਮੌਤ ਤੇ ਭੋਗ ਵੀ ਪਾਏ ਗਏ ਨੇ। ਪਰ ਪੁਲਿਸ ਪ੍ਰਸ਼ਾਸਨ ਜਦੋਂ ਇੱਥੇ ਆਏ, ਚੌਂਕੀ ਸੈਲਾ ਦੇ ਵਿੱਚ ਚੌਂਕੀ ਇੰਚਾਰਜ ਇੱਥੇ ਸਨ, ਅਜੇ ਤੱਕ ਨਾ ਤਾਂ ਕੋਈ ਹਲਵਾਈ ਤੇ ਨਾ ਕੋਈ ਰੋਟੀਆਂ ਪਕਾਉਣ ਵਾਲਾ, ਕਿਉਂਕਿ ਸਾਡੇ ਵਾਸਤੇ ਸਾਰੇ ਪਿੰਡ ਦੇ ਦੋਸ਼ੀ ਨੇ। ਕੋਈ ਵੀ ਇੱਥੇ ਪੁੱਛਗਿੱਛ ਵਾਸਤੇ ਨਹੀਂ ਸੀ ਬਿਠਾਇਆ ਗਿਆ। ਐਫ ਆਈ ਆਰ ਦਰਜ ਕੀਤੀ ਗਈ ਹੈ, ਛਿਆਲੀ ਨੰਬਰ ਦੋ ਸੌ ਨੜਿਨਵੇਂ ਜਿਹੜਾ ਧਾਰਾ ਲਾ ਦਿੱਤੀ ਗਈ ਹੈ। ਜਿਹੜੀ ਇਹ ਧਾਰਾ ਕਿਉਂਕਿ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਜਿਹੜੇ ਗੁਰੂ ਸਾਹਿਬ ਦੇ ਅੰਗ ਤੀਹ ਜਿਹੜੇ ਨੇ, ਅੰਗ ਪੰਦਰਾਂ ਨੇ, ਤੀਹ ਬਣਦੇ ਨੇ, ਇਹ ਅੰਗ ਜ਼ਖਮੀ ਕੀਤੇ ਗਏ ਨੇ। ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਮੰਨੇ ਜਾਂਦੇ ਨੇ ਤੇ ਬੰਦੇ ਦੇ ਅੰਗਾਂ ਤੇ ਲੱਗੀਆਂ ਹੋਈਆਂ ਸੱਟਾਂ ਦੇ ਧਾਰਾ ਛੱਬੀ ਵੀ ਲਾ ਦਿੰਦੇ ਨੇ, ਤਿੰਨ ਸੌ ਸੱਤ ਵੀ ਲਾ ਦਿੰਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਨੂੰ ਜਗਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਕਿਹਾ ਗਿਆ ਹੈ ਸੁਪਰੀਮ ਕੋਰਟ ਨੇ, ਪਰ ਇੱਥੋਂ ਦੀਆਂ ਅਦਾਲਤਾਂ ਤੇ ਨਾ ਹੀ ਪ੍ਰਸ਼ਾਸਨ ਜਿਹੜੀ ਕੋਈ ਧਾਰਾ ਵੱਧ ਨਹੀਂ ਲਾਉਂਦਾ, ਕਹਿੰਦੇ ਅਸੀਂ ਜਿਹੜੀ ਧਾਰਾ ਬਣਦੀ ਉਹੀ ਲਾਵਾਂਗੇ। ਸਾਡੇ ਤੇ ਜਿਹੜੀਆਂ ਧਾਰਾ ਇਹੋ ਜਿਹੀਆਂ ਲਾਉਂਦੇ ਨੇ ਕਿ ਸਾਨੂੰ ਕਈ ਕਈ ਮਹੀਨੇ, ਕਈ ਕਈ ਸਾਲ ਜਿਹੜੀਆਂ ਜੇਲ੍ਹਾਂ ਕੱਟਣੀਆਂ ਪੈ ਜਾਂਦੀਆਂ ਨੇ। ਜੇ ਪੰਜਾਬ ਸਰਕਾਰ ਪ੍ਰਸ਼ਾਸਨ ਨੂੰ ਕਹੇ ਤੇ ਪ੍ਰਸ਼ਾਸਨ ਉਸ ਵੇਲੇ ਧਾਰਾ ਲਾ ਦਿੰਦਾ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਦੋਸ਼ੀ ਨੇ ਇਹਨਾਂ ਤੇ ਸਖਤ ਸਜ਼ਾਵਾਂ ਦੇ ਕੇ ਫਾਂਸੀ ਜਿਹੜੀ ਲਾ ਦੇਣੀ ਚਾਹੀਦੀ ਹੈ ਕਿ ਕੋਈ ਵੀ ਕਿਸੇ ਧਰਮ ਦੇ ਗ੍ਰੰਥ ਦਾ ਕੋਈ ਜੇ ਨਿਰਾਦਰ ਕਰਦਾ ਹੈ, ਭਾਵੇਂ ਉਹ ਬਾਈਬਲ ਹੈ, ਭਾਵੇਂ ਕੁਰਾਨ ਸ਼ਰੀਫ ਹੈ ਤੇ ਭਾਵੇਂ ਰਮਾਇਣ ਹੈ ਤੇ ਭਾਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਇਹ ਤਾਂ ਜਗਦੀ ਜੋਤ ਸਾਂਝੀਵਾਲਤਾ ਦਾ ਉਪਦੇਸ਼ ਦੇਣ ਵਾਲੇ ਨੇ। ਪਰ ਇਹ ਜਿਹੜੀ ਘਟਨਾ ਵਾਪਰੀ ਹੈ ਦੁਖਦਾਈ ਹੈ, ਪਰ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜੇਕਰ ਅਸੀਂ ਪਿੰਡਾਂ ਦੇ ਵਿੱਚ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਇੱਕ ਪਹਿਰੇ ਦੇ ਸਿੰਘ ਨੂੰ ਰੱਖ ਕਰਕੇ ਉੱਥੇ ਨੌਕਰੀ ਤੇ ਲਾ ਦੇਣ ਤੇ ਮੇਰੇ ਹਿਸਾਬ ਨਾਲ ਬਰਛਾ ਲੈ ਕੇ ਸਾਰਾ ਦਿਨ ਗੁਰੂ ਘਰ ਵਿੱਚ ਰਹਿ ਕੇ ਉਹ ਪਹਿਰੇਦਾਰੀ ਕਰੇ ਤੇ ਬੇਅਦਬੀ ਨਹੀਂ ਹੋ ਸਕਦੀ। ਅਸੀਂ ਗੁਰੂ ਘਰਾਂ ਨੂੰ ਤਾਲੇ ਲਾ ਦਿੱਤੇ ਗਏ ਨੇ। ਇਹ ਤਾਲੇ ਕਿਹਨਾਂ ਨੇ ਲਵਾਏ ਨੇ? ਇਹ ਸਾਡੀਆਂ ਸ਼੍ਰੋਮਣੀ ਕਮੇਟੀ ਦੀਆਂ ਸੰਸਥਾਵਾਂ ਨੇ ਲਾਏ ਨੇ। ਗੁਰੂ ਅੰਦਰ ਹੋਵੇ, ਬਾਹਰ ਤਾਲਾ ਲੱਗਾ ਹੋਵੇ, ਥਾਣੇ ਦੇ ਅੰਦਰ ਪ੍ਰਸ਼ਾਸਨ ਹੋਵੇ ਤੇ ਬਾਹਰ ਤਾਲਾ ਨਹੀਂ ਲਾ ਸਕਦੇ। ਇਦਾਂ ਜਗਦੀ ਜੋਤ ਗੁਰੂ ਗ੍ਰੰਥ ਸਾਹਿਬ ਅੰਦਰ ਹੋਣ ਤੇ ਬਾਹਰ ਤਾਲੇ ਲਾਏ ਜਾਂਦੇ ਨੇ, ਇਹ ਵੀ ਬਰਦਾਸ਼ਤ ਕਰਨ ਤੋਂ ਬਾਹਰ ਹੈ। ਕਿਸੇ ਗੁਰੂ ਘਰ ਵਿੱਚ ਤਾਲੇ ਨਹੀਂ ਲੱਗਣੇ ਚਾਹੀਦੇ, ਪਰ ਗੁਰੂ ਘਰ ਵਿੱਚ ਪਹਿਰੇਦਾਰ ਸਿੰਘ ਹੋਣੇ ਚਾਹੀਦੇ ਨੇ। ਜਿੱਥੇ ਜਿੱਥੇ ਪਹਿਰੇਦਾਰੀ ਹੈ ਉੱਥੇ ਗੁਰੂ ਗ੍ਰੰਥ ਸਾਹਿਬ ਹੋਣ। ਜਿੱਥੇ ਕੋਈ ਪਹਿਰੇਦਾਰੀ, ਚਾਰ ਦੀਵਾਰੀ, ਕੋਈ ਗ੍ਰੰਥੀ ਸਿੰਘ ਨਹੀਂ ਹੈ, ਉੱਥੋਂ ਗੁਰੂ ਗ੍ਰੰਥ ਸਾਹਿਬ ਜੀ ਸ਼੍ਰੋਮਣੀ ਕਮੇਟੀ ਨੂੰ ਲੈ ਜਾਣੇ ਚਾਹੀਦੇ ਨੇ। ਪਰ ਅੱਜ ਬੜੀ ਇਹ ਦੁੱਖ ਲੱਗਾ ਹੈ ਕਿ ਇੱਥੋਂ ਤਿੰਨੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਅਨੰਦਪੁਰ ਸਾਹਿਬ ਚਲੇ ਗਏ ਨੇ, ਪਰ ਇੱਥੇ ਪ੍ਰਸ਼ਾਸਨ ਦੇ ਕੋਲ ਨਹੀਂ ਕੋਈ ਵੀ ਧਰਮ ਪ੍ਰਚਾਰ ਕਮੇਟੀ ਦਾ ਪ੍ਰਚਾਰਕ ਨਹੀਂ ਆਇਆ ਕਿ ਤੁਸੀਂ ਦੋਸ਼ੀਆਂ ਨੂੰ ਫੜੋਗੇ, ਅਸੀਂ ਇੱਥੇ ਬੈਠੇ ਹਾਂ। ਪਰ ਉਸੇ ਵੇਲੇ ਹੀ ਗੁੰਗਲੂਆਂ ਨੂੰ ਮਿੱਟੀ ਝਾੜਨ ਵਾਸਤੇ, ਖੋਜ ਨੂੰ ਖਤਮ ਕਰਨ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ੍ਰੀ ਕੇਸਗੜ੍ਹ ਸਾਹਿਬ ਲੈ ਗਏ ਨੇ। ਇਹ ਵੀ ਬਰਦਾਸ਼ਤ ਕਰਨ ਤੋਂ ਬਾਹਰ ਹੈ। ਮੇਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ, ਸਿੱਖ ਕੌਮ ਨੂੰ, ਕਿਰਤੀ ਸਿੱਖਾਂ ਨੂੰ ਬੇਨਤੀ ਹੈ ਕਿ ਜਿਵੇਂ ਭਾਈ ਹਰਵਿੰਦਰ ਸਿੰਘ ਜੀ ਆਦਮਪੁਰ ਤੋਂ ਆਏ ਨੇ, ਭਾਈ ਦਵਿੰਦਰ ਸਿੰਘ ਜੀ ਮੁਕੇਰੀਆਂ ਤੋਂ ਆਏ ਨੇ, ਮੈਂ ਇਹ ਜੇ ਇਹ ਗੁਰੂ ਦੇ ਸਿੱਖ ਚੱਲ ਕੇ ਆ ਸਕਦੇ ਨੇ ਤੇ ਆਹ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਦੇ ਮੁਖੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਕੋਈ ਇੱਕ ਵੱਡਾ ਫੈਸਲਾ ਅਜੇ ਤੱਕ ਤੁਸੀਂ ਨਹੀਂ ਲਿਆ। ਸਰਕਾਰ ਚਾਈਨਾ ਡੋਰ ਬਣੀ ਤੇ ਧਾਰਾ ਦੀ ਸੋਧ ਕਰਕੇ ਉਸੇ ਵੇਲੇ ਸਖਤ ਸਜ਼ਾਵਾਂ ਦਿੱਤੀਆਂ ਗਈਆਂ। ਨਸ਼ੇ ਡਰੰਗ ਜਿਹੜਾ ਕੋਈ ਕੈਪਸੂਲ ਫੜੇ ਜਾਂਦੇ ਸਨ, ਉਹ ਧਾਰਾ ਦੀ ਸੋਧ ਕਰਕੇ ਉਹਨਾਂ ਨੂੰ ਦਸ ਦਸ ਸਾਲ ਸਜ਼ਾ ਤੇ ਨਾਲੇ ਪਤਾ ਨਹੀਂ ਕਿੰਨੇ ਕਿੰਨੇ ਲੱਖ ਰੁਪਈਆ ਜੁਰਮਾਨਾ ਲਾ ਦਿੱਤੇ ਜਾਂਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਸਾਡੇ ਇਸ਼ਟ ਨੇ, ਅਜੇ ਤੱਕ ਇਹ ਧਾਰਾ ਦੀ ਤੁਸੀਂ ਸੋਧ ਨਹੀਂ ਕਰਾ ਸਕੇ। ਕੇਵਲ ਆਪਣੀਆਂ ਜਾਇਦਾਦਾਂ ਜ਼ਮੀਨਾਂ ਬਣਾਉਣ ਦੇ ਮਗਰ ਲੱਗੇ ਹੋਏ ਜੇ, ਆਪਣੇ ਆਪਣੀ ਸਿਕਿਉਰਿਟੀ ਲਾਉਣ ਵਾਸਤੇ ਤੁਸੀਂ ਬੜੇ ਯਤਨ ਕਰਦੇ ਜੇ। ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ ਤੁਸੀਂ ਅਜੇ ਤੱਕ ਕੋਈ ਗੱਲ ਨਹੀਂ ਕੀਤੀ। ਇਹਦਾ ਲੇਖਾ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਦੇਣਾ ਪਊਗਾ, ਤੁਹਾਨੂੰ ਮੂੰਹ ਦਿਖਾਉਣਾ ਪਏਗਾ। ਵਾਹਿਗੁਰੂ।
ਤਾਂ ਤੁਸੀਂ ਸੁਣਿਆ, ਬੇਅਦਬੀ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਹੁਣ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਇਹ ਮੰਗ ਕੀਤੀ ਗਈ ਆ ਕਿ ਬੇਅਦਬੀ ਕਰਨ ਵਾਲਿਆਂ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਤਾਂ ਜੋ ਦੁਬਾਰਾ ਕੋਈ ਅਜਿਹੀ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਆਹਤ ਨਾ ਪਹੁੰਚਾ ਸਕੇ, ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚਾ ਸਕੇ। ਕਿਉਂਕਿ ਜਿਸ ਤਰੀਕੇ ਦੇ ਨਾਲ ਬੇਅਦਬੀਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈਆਂ, ਉਸ ਤੋਂ ਬਾਅਦ ਸਰਕਾਰਾਂ ਵੀ ਬਦਲੀਆਂ। ਅਕਾਲੀ ਦਲ ਦੀ ਸਰਕਾਰ ਦੇ ਸਮੇਂ ਬੇਅਦਬੀ ਹੁੰਦੀ ਆ, ਕਾਂਗਰਸ ਸਰਕਾਰ ਆਉਂਦੀ ਆ ਕਿ ਅਕਾਲੀ ਦਲ ਨੇ ਤਾਂ ਬੇਅਦਬੀ ਕਰਵਾਈ ਆ, ਅਸੀਂ ਬੇਅਦਬੀ ਦਾ ਇਨਸਾਫ ਦਵਾਵਾਂਗੇ। ਪੰਜ ਸਾਲ ਬੀਤ ਜਾਂਦੇ ਨੇ, ਬੇਅਦਬੀਆਂ ਦਾ ਇਨਸਾਫ ਨਹੀਂ ਹੁੰਦਾ। ਫਿਰ ਆਮ ਆਦਮੀ ਪਾਰਟੀ ਇਹੀ ਗੱਲ ਨੂੰ ਲੈ ਕੇ ਆਉਂਦੀ ਆ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਵਾਵਾਂਗੇ, ਲੋਕਾਂ ਨੇ ਭਰੋਸਾ ਕੀਤਾ, ਪਰ ਆਮ ਆਦਮੀ ਪਾਰਟੀ ਦੇ ਵੀ ਤਿੰਨ ਸਾਲ ਬੀਤ ਗਏ, ਉਹ ਬੇਅਦਬੀਆਂ ਦਾ ਇਨਸਾਫ ਵੀ ਨਹੀਂ ਹੋਇਆ, ਬਲਕਿ ਹੋਰ ਬੇਅਦਬੀਆਂ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਆਖਰ ਬੇਅਦਬੀਆਂ ਮਾਮਲੇ ਦੇ ਵਿੱਚ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ ਤਾਂ ਜੋ ਤਾਂ ਤੁਸੀਂ ਸੁਣਿਆ, ਬੇਅਦਬੀ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਹੁਣ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਇਹ ਮੰਗ ਕੀਤੀ ਗਈ ਆ ਕਿ ਬੇਅਦਬੀ ਕਰਨ ਵਾਲਿਆਂ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਤਾਂ ਜੋ ਦੁਬਾਰਾ ਕੋਈ ਅਜਿਹੀ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਆਹਤ ਨਾ ਪਹੁੰਚਾ ਸਕੇ, ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚਾ ਸਕੇ। ਕਿਉਂਕਿ ਜਿਸ ਤਰੀਕੇ ਦੇ ਨਾਲ ਬੇਅਦਬੀਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈਆਂ, ਉਸ ਤੋਂ ਬਾਅਦ ਸਰਕਾਰਾਂ ਵੀ ਬਦਲੀਆਂ। ਅਕਾਲੀ ਦਲ ਦੀ ਸਰਕਾਰ ਦੇ ਸਮੇਂ ਬੇਅਦਬੀ ਹੁੰਦੀ ਆ, ਕਾਂਗਰਸ ਸਰਕਾਰ ਆਉਂਦੀ ਆ ਕਿ ਅਕਾਲੀ ਦਲ ਨੇ ਤਾਂ ਬੇਅਦਬੀ ਕਰਵਾਈ ਆ, ਅਸੀਂ ਬੇਅਦਬੀ ਦਾ ਇਨਸਾਫ ਦਵਾਵਾਂਗੇ। ਪੰਜ ਸਾਲ ਬੀਤ ਜਾਂਦੇ ਨੇ, ਬੇਅਦਬੀਆਂ ਦਾ ਇਨਸਾਫ ਨਹੀਂ ਹੁੰਦਾ। ਫਿਰ ਆਮ ਆਦਮੀ ਪਾਰਟੀ ਇਹੀ ਗੱਲ ਨੂੰ ਲੈ ਕੇ ਆਉਂਦੀ ਆ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਵਾਵਾਂਗੇ, ਲੋਕਾਂ ਨੇ ਭਰੋਸਾ ਕੀਤਾ, ਪਰ ਆਮ ਆਦਮੀ ਪਾਰਟੀ ਦੇ ਵੀ ਤਿੰਨ ਸਾਲ ਬੀਤ ਗਏ, ਉਹ ਬੇਅਦਬੀਆਂ ਦਾ ਇਨਸਾਫ ਵੀ ਨਹੀਂ ਹੋਇਆ, ਬਲਕਿ ਹੋਰ ਬੇਅਦਬੀਆਂ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਆਖਰ ਬੇਅਦਬੀਆਂ ਮਾਮਲੇ ਦੇ ਵਿੱਚ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ, ਤਾਂ ਜੋ ਬੇਅਦਬੀਆਂ ਕਰਨ ਤੋਂ ਪਹਿਲਾਂ ਕੋਈ। ਤਾਂ ਤੁਸੀਂ ਸੁਣਿਆ, ਬੇਅਦਬੀ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਹੁਣ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਇਹ ਮੰਗ ਕੀਤੀ ਗਈ ਆ ਕਿ ਬੇਅਦਬੀ ਕਰਨ ਵਾਲਿਆਂ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਤਾਂ ਜੋ ਦੁਬਾਰਾ ਕੋਈ ਅਜਿਹੀ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਆਹਤ ਨਾ ਪਹੁੰਚਾ ਸਕੇ, ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚਾ ਸਕੇ। ਕਿਉਂਕਿ ਜਿਸ ਤਰੀਕੇ ਦੇ ਨਾਲ ਬੇਅਦਬੀਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈਆਂ, ਉਸ ਤੋਂ ਬਾਅਦ ਸਰਕਾਰਾਂ ਵੀ ਬਦਲੀਆਂ। ਅਕਾਲੀ ਦਲ ਦੀ ਸਰਕਾਰ ਦੇ ਸਮੇਂ ਬੇਅਦਬੀ ਹੁੰਦੀ ਆ, ਕਾਂਗਰਸ ਸਰਕਾਰ ਆਉਂਦੀ ਆ ਕਿ ਅਕਾਲੀ ਦਲ ਨੇ ਤਾਂ ਬੇਅਦਬੀ ਕਰਵਾਈ ਆ, ਅਸੀਂ ਬੇਅਦਬੀ ਦਾ ਇਨਸਾਫ ਦਵਾਵਾਂਗੇ। ਪੰਜ ਸਾਲ ਬੀਤ ਜਾਂਦੇ ਨੇ, ਬੇਅਦਬੀਆਂ ਦਾ ਇਨਸਾਫ ਨਹੀਂ ਹੁੰਦਾ। ਫਿਰ ਆਮ ਆਦਮੀ ਪਾਰਟੀ ਇਹੀ ਗੱਲ ਨੂੰ ਲੈ ਕੇ ਆਉਂਦੀ ਆ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਵਾਵਾਂਗੇ, ਲੋਕਾਂ ਨੇ ਭਰੋਸਾ ਕੀਤਾ, ਪਰ ਆਮ ਆਦਮੀ ਪਾਰਟੀ ਦੇ ਵੀ ਤਿੰਨ ਸਾਲ ਬੀਤ ਗਏ, ਉਹ ਬੇਅਦਬੀਆਂ ਦਾ ਇਨਸਾਫ ਵੀ ਨਹੀਂ ਹੋਇਆ, ਬਲਕਿ ਹੋਰ ਬੇਅਦਬੀਆਂ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਆਖਰ ਬੇਅਦਬੀਆਂ ਮਾਮਲੇ ਦੇ ਵਿੱਚ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ, ਤਾਂ ਜੋ ਬੇਅਦਬੀਆਂ ਕਰਨ ਤੋਂ ਪਹਿਲਾਂ ਕੋਈ।